ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਸ਼ ਕੌਸ਼ਲ।
ਹਾਂਜੀ?
ਹਰਸ਼ ਕੌਸ਼ਲ।
ਕੌਸ਼ਲ ਸਾਹਿਬ, ਅੱਜ ਲੋਹੜੀ ਦੇ ਤਿਉਹਾਰ ਤੇ ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ? ਅੱਜ ਪਬਲਿਕ ਨੂੰ ਕੀ ਸੰਦੇਸ਼ਾ ਦਿਓਗੇ?
ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਤੇ ਵੱਧ ਤੋਂ ਵੱਧ ਟਾਈਮ ਆਪਣੇ ਪਰਿਵਾਰ ਨਾਲ ਕੱਢੋ।
ਹੋਰ ਅੱਗੇ ਕੋਈ ਹੋਰ ਸੰਦੇਸ਼ਾ ਦਿਓ, ਅੱਜ ਕੱਲ੍ਹ ਕੀ ਕੀ ਆਈਟਮਾਂ ਖਾ ਰਹੀ ਹੈ ਪਬਲਿਕ, ਕੀ ਕੀ ਕਰ ਰਹੇ, ਕੀ ਨਹੀਂ?
ਬਸ ਗੱਚਕਾਂ, ਮੂੰਗਫਲੀਆਂ ਸਾਰੇ ਖਾਈ ਜਾ ਰਹੇ ਆ, ਖਾਂਦੇ ਰਹੋ।
ਠੀਕ ਹੈ ਜੀ। ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਂ ਜੀ ਘਨਸ਼ਾਮ ਦਾਸ ਕਾਕਾ।
ਗਨੀ ਸ਼ਾਮ ਜੀ, ਅੱਜ ਲੋਹੜੀ ਦਾ ਤਿਉਹਾਰ ਆ, ਇਹਦੇ ਸੰਬੰਧ ਚ ਕੀ ਕਹਿ ਸਕੋਗੇ, ਪਬਲਿਕ ਨੂੰ ਕੀ ਸੰਦੇਸ਼ਾ ਦਿਓਗੇ?
ਪਬਲਿਕ ਨੂੰ ਮੈਂ ਕਹਿਣਾ ਚਾਹੁੰਦਾ ਸੀ ਸਾਰਿਆਂ ਨੂੰ ਹੈਪੀ ਲੋਹੜੀ, ਸਾਰੇ ਭੈਣ ਭਰਾ ਖੁਸ਼ ਰਹਿਣ, ਆਪਣੇ ਆਪਣੇ ਘਰੇ ਹੋਲੀ ਦੀਆਂ ਖੁਸ਼ੀਆਂ ਮਾਣਨ।